ਅੱਜ ਮਿੱਤਰੋ ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ, ਸਵਰਾਜ 855 tractor ਆ, ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਠੀਕ ਹੈ ਵੀਰ ਜੀ, ਆਪਣੇ ਸੁਣਾਓ।
ਠੀਕ ਹੈ ਜੀ, ਸਭ ਤੋਂ ਪਹਿਲਾਂ ਮਾਡਲ ਕਿਹੜਾ 855?
ਇਹ ਮਾਡਲ 2011 ਜੀ।
2011 ਮਾਡਲ ਆ, ਨੰਬਰ 50 ਬਾਈ?
ਨੰਬਰ ਪੰਜਾਬ ਆ, ਪਹਿਲੀ ਪਾਰਟੀ ਦੇ ਨਾਂ ਹੈ। ਅਗਲੇ ਟਾਇਰ ਵੱਡੇ 750 16 ਦੇ ਆ ਜੀ।
ਨਵੇਂ ਆ ਜੀ, ਹਨਾ?
ਨਵੇਂ ਆ ਜੀ।
ਤੇ ਮਗਰਲੇ ਜੀ?
ਮਗਰਲੇ ਹੋਣਗੇ 90 ਪੈਸੇ ਜੀ।
ਠੀਕ ਹੈ ਜੀ।
2011 ਮਾਡਲ ਆ, ਤੇਲ 'ਚ ਬ੍ਰੇਕਾਂ ਹੈ।
11 ਮਾਡਲ ਆ, ਤੇਲ 'ਚ ਬ੍ਰੇਕਾਂ।
ਹਾਂਜੀ।
ਰੰਗ ਪੇਂਟ ਦੀ ਗੱਲ ਕਰੀਏ?
ਰੀਜਨਲ ਆ ਜੀ ਸਾਰਾ।
ਸਾਰਾ tractor ਰੀਜਨਲ ਆ?
ਮਗਰਾੜ ਮਗਰਲੇ ਪਾਸੇ ਮਾੜੇ ਮਾੜੇ ਬਣੇ ਆ ਜੀ।
ਠੀਕ ਆ, ਮਗਰਾੜ ਕੱਲੇ ਪੇਂਟ ਹੋਏ ਆ?
ਮਾੜੇ ਮੋਟੇ ਹੋਏ ਆ ਮਗਰਲੇ ਪਾਸੇ ਜੀ।
ਠੀਕ ਹੈ ਜੀ।
ਹਾਂਜੀ।
ਪੰਜਾਬ ਨੰਬਰ ਆ, ਹਨਾ ਜੀ?
ਹਾਂਜੀ, PB 37 ਹੈ ਜੀ।
ਠੀਕ ਆ, ਸਮਾਨ ਇਹਦੇ ਨਾਲ ਹੀ?
ਸਮਾਨ ਇਹਦੇ ਨਾਲ ਸਾਰਾ ਕੁਝ ਲੱਗਾ, ਟਾਪਲਿੰਗ ਫੱਟੀ ਮਿਲੇਗੀ ਜੀ।
ਛਤਰੀ ਹੈ ਨਹੀਂ?
ਨਹੀਂ, ਛਤਰੀ ਨਹੀਂ ਹੈਗੀ ਜੀ।
ਠੀਕ ਆ, ਟਾਪ ਲਿੰਕ ਫੱਟੀ ਹੈਗੀ ਆ।
ਹਾਂਜੀ।
ਇੰਜਨ ਗੇਅਰ ਦਾ ਕਿਵੇਂ ਆ ਜੀ?
ਕਿਰਲੋਸਕਰ ਦਾ ਇੰਜਣ ਆ ਜੀ।
ਕਿਰਲੋਸਕਰ ਇੰਜਨ ਆ, ਤੇ ਇੰਜਨ ਗੇਅਰ ਦਾ ਕਿਵੇਂ ਆ?
ਬਹੁਤ ਵਧੀਆ ਜੀ, ਵੇਖ ਐਂਡਾਂ ਤਾਈਂ ਹਜੇ ਤੱਕ ਨਾਲ ਦੇ ਆ।
ਠੀਕ ਆ, ਨਾਲ ਦੇ ਐਂਡ ਆ 11 ਮਾਡਲ ਦੇ।
11 ਮਾਡਲ ਆ ਜੀ।
ਠੀਕ ਆ, ਇੰਜਨ ਗੇਅਰ ਦਾ ਅਗਲਾ ਵਾਹ ਕੇ ਲਿਆ ਬਈ।
ਮੈਂ ਕਹਿੰਦਾ ਤਸੱਲੀ ਕਰੇ ਯਾਰ, ਗੁੱਟੀ ਨੋਟ ਮਾੜਾ ਹੋਇਆ ਮੇਰੇ ਵਰਗੇ ਕੱਢ ਕੇ ਫੜਾ ਦੇਣਾ।
ਠੀਕ ਹੈ ਜੀ।
ਚੀਜ਼ ਦੀ ਤਸੱਲੀ ਕਰੇ।
ਠੀਕ ਆ, ਇੰਜਨ ਗੇਅਰ ਦਾ ਵਾਹ ਕੇ ਚਲਾ ਕੇ ਲੈ ਜਾਵੇ। ਤੇ ਡਿਮਾਂਡ ਕੀ ਆ?
ਡਿਮਾਂਡ ਇਹਦੀ ਹੈਗੀ ਆ ਜੀ 3 ਲੱਖ ਤੇ 30,000 ਰੁਪਈਆ।
ਜਿਹੜਾ ਕਰਕੇ ਆਉਂਦਾ ਜੀ ਵੀਡੀਓ ਨੂੰ ਸ਼ੇਅਰ,
ਉਹਨੂੰ 3 ਲੱਖ ਤੇ 20,000 ਦਾ ਦੇ ਦਾਂਗੇ, 10,000 ਦਾ ਡਿਸਕਾਊਂਟ ਹੀ ਆ।
ਮਾਣ ਤਾਣ ਹੀ ਆ ਵੀਡੀਓ ਤੇ।
ਹਾਂਜੀ, 10,000 ਰੁਪਈਆ ਘੱਟ ਕਰ ਲਾਂਗੇ ਜੀ।
ਠੀਕ ਹੈ ਜੀ, ਕਿਹੜੇ ਪਿੰਡ ਵਿਕਾਊ ਆ ਜੀ?
ਇਹ ਨਸੀਰੇ ਵਾਲੇ ਆ ਜੀ।
ਜ਼ਿਲ੍ਹਾ ਜੀ?
ਮੋਗਾ ਜੀ।
ਨੰਬਰ ਬੋਲਿਓ।
6235 ਆ।
ਹਾਂਜੀ।
33103 ਆ।
ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਣ ਤਾਣ ਕਰਨਾ।
ਮਾਣ ਤਾਣ ਪਹਿਲਾਂ ਹੀ ਕਰਤਾ, ਬਾਕੀ ਕੋਈ ਗੱਲ ਨਹੀਂ, ਭਰਾ ਕਰ ਦਿਆਂਗੇ ਜੀ।
ਠੀਕ ਆ, ਹੋਰ ਕਰ ਦਿਓ ਜੀ। ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।